ਐਵੇਂ ਸਾਰੇ ਹਵਾ ਦੇ ਵਿੱਚ ਤੀਰ ਮਾਰਦੇ ਨੇ, ਇਹ ਸਮਾਂ ਪੰਜਾਬ ਦੇ ਨਾਲ ਖੜਨ ਦਾ ਹੈ, ਨਾ ਕਿ ਲੜਨ ਦਾ। ਤੇ ਅਸੀਂ ਸਿਰਫ ਔਰ ਸਿਰਫ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਸਿਆਸਤਦਾਨਾਂ ਨੂੰ ਵੱਡੀ ਅਪੀਲ ਹੈ ਜਿਹੜੀ ਕਿ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਕੀਤੀ ਗਈ ਹੈ। ਗਵਰਨਰ ਦੇ ਨਾਲ ਮੁਲਾਕਾਤ ਹੋਈ ਤੇ ਦੂਜੇ ਪਾਸੇ ਹੜ੍ਹਾਂ ਨੂੰ ਲੈ ਕੇ ਦੱਸ ਦਈਏ ਕਿ ਉਹਨਾਂ ਨੇ ਅੱਜ ਗੱਲਬਾਤ ਕੀਤੀ ਤੇ ਜਿਸ ਦੇ ਦੌਰਾਨ ਉੱਥੇ ਹੀ ਉਹਨਾਂ ਦੇ ਨਾਲ ਢੀਂਡਸਾ ਵੀ ਮੌਜੂਦ ਰਹੇ ਤੇ ਜਿਸ ਦੇ ਦੌਰਾਨ ਪਰਮਿੰਦਰ ਸਿੰਘ ਢੀਂਡਸਾ ਦੇ ਵੱਲੋਂ ਐਸਡੀਆਰਐਫ ਨੂੰ ਲੈ ਕੇ ਵੀ ਸਾਰੀ ਜਾਣਕਾਰੀ ਦਿੱਤੀ ਗਈ। ਤੇ ਦੂਜੇ ਪਾਸੇ ਹੁਣ ਪ੍ਰੇਮ ਸਿੰਘ ਚੰਦੂਮਾਜਰਾ ਦਾ ਕਹਿਣਾ ਹੈ ਕਿ ਅੱਜ ਕੋਈ ਵੀ ਜਿਹੜੀ ਕਿ ਸਿਆਸਤ ਕਰਨ ਦੀ ਗੱਲ ਨਹੀਂ ਹੈ ਤੇ ਅੱਜ ਪੰਜਾਬ ਦੇ ਨਾਲ ਖੜਨ ਦੀ ਗੱਲ ਹੈ। ਤੇ ਦੂਜੇ ਪਾਸੇ ਉਹਨਾਂ ਨੇ ਸਰਕਾਰ ਦੇ ਉੱਤੇ ਵੀ ਪਲਟਵਾਰ ਕੀਤਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੇਂਦਰ ਸਰਕਾਰ ਆਈ ਸੀ ਤਾਂ ਉੱਥੇ ਹੀ ਮੋਦੀ ਸਰਕਾਰ ਦੇ ਵੱਲੋਂ ਜਿਹੜਾ ਕਿ ਪੈਕੇਜ ਦਿੱਤਾ ਗਿਆ, ਉਸ ਨੂੰ ਲੈ ਕੇ ਸਾਨੂੰ ਲਾਭ ਉਠਾਉਣ ਦਾ ਮੌਕਾ ਨਹੀਂ ਮਿਲਿਆ। ਤੇ ਜਿਸ ਦੇ ਦੌਰਾਨ ਹੁਣ ਪ੍ਰੇਮ ਸਿੰਘ ਚੰਦੂਮਾਜਰੇ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਰਿਆਣੇ ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਦੋਨਾਂ ਨੂੰ ਬੁਲਾ ਕੇ ਇਕੱਠੀ ਮੀਟਿੰਗ ਕਰਾ ਕੇ, ਹਰਿਆਣੇ ਦਾ ਵੀ ਨੁਕਸਾਨ ਹੁੰਦਾ। ਉਸ ਟਾਈਮ ਉਸ ਸਮੇਂ ਦੇ ਮੁੱਖ ਮੰਤਰੀ ਨੇ ਪਤਾ ਨਹੀਂ ਕਿਸੇ ਦੇ ਚੱਕੇ ਚਕਾਏ ਕਿਸ ਕਾਰਨ ਉਹ ਰੋਕ ਲਗਵਾਤੀ, ਨਹੀਂ ਤਾਂ ਹਰਿਆਣੇ ਦਾ ਵੀ ਨੁਕਸਾਨ ਹੈ ਇਹਦੇ 'ਚ। ਸੋ ਪੰਜਾਬ ਦਾ ਵੀ ਬਹੁਤ ਵੱਡਾ ਨੁਕਸਾਨ ਆ। ਉਹ CWC ਵਿੱਚ ਜਿਹੜੀ ਅਰਜ਼ੀ ਪਈ ਆ, ਰੋਕ ਲੱਗੀ ਹੋਈ ਆ, ਉਹ ਦੂਰ ਕਰਾਉਣ ਦੀ ਲੋੜ ਆ ਤਾਂ ਕਿ ਘੱਗਰ ਦੇ ਸਾਰੇ ਵਿੰਗ ਨਿਕਲ ਜਾਣ, ਘੱਗਰ ਚੈਨਲਾਈਜ਼ ਹੋ ਜੇ, ਜੀਟੀ ਰੋਡ ਅੰਬਾਲੇ ਤੋਂ ਲੈ ਕੇ ਚਾਂਦਪੁਰ ਤੱਕ ਘੱਗਰ ਪੱਧਰਾ ਹੋ ਸਕਦਾ, ਬਿਲਕੁਲ ਉਹਦੇ ਬੰਨ੍ਹ ਮਜ਼ਬੂਤ ਹੋ ਸਕਦੇ ਆ, ਚੌੜਾ ਹੋ ਸਕਦਾ। ਉਸ ਪ੍ਰੋਜੈਕਟ ਦੇ ਮੁਤਾਬਕ ਕੋਈ ਖੇਤ ਵੀ ਨੁਕਸਾਨ ਨਹੀਂ ਹੋਏਗਾ ਜੇ ਉਹ ਪ੍ਰੋਜੈਕਟ ਮੁਕੰਮਲ ਹੋਵੇ। ਉਹਦੇ ਲਈ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਇੰਟਰਵੀਨ ਕਰੋ। ਦੂਜਾ, ਘੱਗਰ ਤੇ ਦੋ ਅਸਲ 'ਚ ਐਸੇ ਸਾਈਫਨ ਬਣੇ ਨੇ ਜਿਹੜੇ ਬਿਲਕੁਲ ਹੀ ਠੀਕ ਨਹੀਂ। ਇੱਕ ਤਾਂ ਗੁੱਲਾ ਚੀਕਾ ਦੇ ਲਵੇ ਹਾਂਸੀ ਬਟਾਣਾ ਨਹਿਰ ਘੱਗਰ ਦੇ ਉੱਤੋਂ ਦੀ ਲੰਘਾਤੀ ਤੇ ਖਨੌਰੀ ਦੇ ਲਵੇ ਭਾਖੜਾ ਡੈਮ ਘੱਗਰ ਦੇ ਉੱਤੋਂ ਦੀ ਲੰਘਾਤੀ, ਜਦੋਂ ਕਿ ਟੈਕਨੀਕਲੀ ਨਹਿਰਾਂ ਜਿਹੜੀਆਂ ਨੇ ਦਰਿਆਵਾਂ ਦੇ ਹੇਠਾਂ ਦੀ ਲੰਘਦੀਆਂ ਨੇ ਤਾਂ ਵਧੀਆ ਰਹਿੰਦਾ, ਪਾਣੀ ਦਾ ਵਹਾਅ ਜਿਹੜਾ ਰੁਕਦਾ ਨਹੀਂ। ਹੁਣ ਬੈੱਡ ਨੀਵਾਂ ਹੈ ਹਾਂਸੀ ਬਟਾਣਾ ਦਾ, ਉਹ ਰੋਕ ਲੱਗ ਜਾਂਦੀ ਆ, ਬਹੁਤ ਵੱਡਾ ਨੁਕਸਾਨ ਹੁੰਦਾ। ਇਸੇ ਤਰ੍ਹਾਂ ਸ਼ੁਤਰਾਣੇ ਹਲਕੇ ਦੇ ਵਿੱਚ ਖਨੌਰੀ ਲਵੇ ਬੈੱਡ ਨੀਵਾਂ ਹੋਣ ਕਰਕੇ ਭਾਖੜਾ ਡੈਮ ਦਾ ਉਹ ਨੁਕਸਾਨ ਹੁੰਦਾ। ਸੋ ਦੋਨੇ ਡਿਜ਼ਾਈਨ ਜਿਹੜੇ ਗਲਤ ਨੇ, ਇੱਕ ਤਾਂ ਅਸੀਂ ਉਹ ਕਿਹਾ ਤੇ ਦੂਜਾ ਚੈਨਲਾਈਜ਼ ਕਰਨ ਦੀ ਗੱਲ ਕਹੀ ਆ। ਇੱਕ ਵੱਡੀ ਗੱਲ ਜਿਹੜੀ ਹੈ ਵੀ ਪੰਜਾਬ ਦੇ ਵਿੱਚ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ 29 ਚੈੱਕ ਡੈਮ ਬਣੇ ਹੋਏ ਨੇ। 29 ਦੇ 29 ਚੈੱਕ ਡੈਮ 1-2 ਸਾਲਾਂ ਵਿੱਚ ਬਣਨ ਤੋਂ ਬਾਅਦ ਸਿਲਟ ਨਾਲ ਭਰ ਗਏ। ਅੱਜ ਤੱਕ ਉਹ ਡੀਸਿਲਟ ਨਹੀਂ ਕੀਤੇ। Environment Department Government of India ਦਾ ਉਹ ਰੋਕ ਲਾ ਕੇ ਬੈਠਾ, ਕਿਸੇ ਵੀ ਯਤਨ ਹੀ ਨਹੀਂ ਕਿਸੇ ਨੇ ਕੀਤਾ। ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਕਿਹਾ ਕਿ ਤੁਸੀਂ ਐਨਵਾਇਰਮੈਂਟ ਮਿਨਿਸਟਰੀ ਨਾਲ ਕੇਸ ਟੇਕ ਅਪ ਕਰੋ, ਖੁੱਲ੍ਹ ਦਵਾਓ, ਮਤਲਬ ਡੀਸਿਲਟਿੰਗ ਕਰਨ ਦੀ, ਤਾਂ ਕਿ ਜੇ ਉਹ ਚੈੱਕ ਡੈਮ ਪੂਰੀ ਤਰ੍ਹਾਂ ਕੰਮ ਕਰਨ ਲੱਗ ਜਾਣ, ਕਾਫੀ ਹੱਦ ਤੱਕ ਜਿਹੜਾ ਨਦੀਆਂ ਨਾਲਿਆਂ ਦਾ ਪਾਣੀ ਦਰਿਆਵਾਂ 'ਚ ਪੈਂਦਾ ਉਹ ਰੋਕਿਆ ਜਾ ਸਕਦਾ, ਫਿਰ ਸਿੰਚਾਈ ਲਈ ਵਰਤਿਆ ਜਾ ਸਕਦਾ। ਇਹ ਗੱਲ ਵੀ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦੀ ਆ।
ਤੀਜੀ ਗੱਲ ਇੱਕ ਅਹਿਮ ਆ ਮਾਲਵੇ ਖੇਤਰ ਦੀ ਖਾਸ ਤੌਰ ਤੇ, ਕਿਉਂਕਿ ਮਾਝੇ ਦੇ ਵਿੱਚ ਤਾਂ ਪਾਣੀ ਬਹੁਤ ਵੱਡਾ ਨੁਕਸਾਨ ਫਸਲ ਦਾ, ਤਬਾਹੀ ਮਚਾਤੀ ਰਾਵੀ ਬਿਆਸ ਨੇ, ਤੇ ਸਾਡੇ ਇਸ ਖੇਤਰ ਦੇ ਵਿੱਚ ਹੜ੍ਹਾਂ ਦੇ ਨਾਲ ਨਾਲ ਜਿਹੜੇ ਪੌਦਾ ਬੌਣਾ ਹੋ ਗਿਆ, ਪੈਡੀ ਦਾ ਪੌਦਾ ਬਹੁਤ ਖੇਤਾਂ ਦੇ ਵਿੱਚ ਬੌਣਾ ਹੋ ਗਿਆ, ਛੋਟਾ ਰਹਿ ਗਿਆ, ਉਹਦੇ 'ਚ ਛੱਟਾ ਨਹੀਂ ਨਿਕਲ ਰਿਹਾ ਔਰ ਉਹ ਹੜ੍ਹਾਂ ਨਾਲੋਂ ਵੀ ਵੱਧ ਤਬਾਹੀ ਹੈ ਇਸ ਖੇਤਰ ਦੇ ਵਿੱਚ। ਖਾਸ ਤੌਰ ਤੇ ਸਾਡੇ ਲਹਿਰਾ, ਸਨੌਰ, ਘਨੌਰ ਆਹ ਹਲਕਿਆਂ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸ਼ੁਤਰਾਣਾ, ਤੇ ਇਹਨਾਂ ਹਲਕਿਆਂ ਦੇ ਵਿੱਚ ਜਿਹੜੀ ਹੈ ਸਪੈਸ਼ਲ ਗਰਦੌਰੀ ਕੀਤੀ ਜਾਵੇ, ਸਪੈਸ਼ਲ ਗਰਦੌਰੀ ਕਰਕੇ ਕੰਪਨਸੇਟ ਕੀਤਾ ਜਾਵੇ ਲੋਕਾਂ ਨੂੰ, ਕਿਉਂਕਿ ਇਹਨੂੰ ਵੀ ਕੁਦਰਤੀ ਮਾਰ ਦੇ ਵਿੱਚ ਲਿਆ ਜਾਵੇ। ਇਹ ਧਿਆਨ 'ਚ ਨਹੀਂ ਆ ਰਿਹਾ, ਸਰਕਾਰ ਦੇ ਕਿਸੇ ਅਫਸਰ ਨੇ ਕੋਸ਼ਿਸ਼ ਨਹੀਂ ਕੀਤੀ ਵੀ ਇਹਦੀ ਗਰਦੌਰੀ ਕੀਤੀ ਜਾਵੇ। ਅਸੀਂ ਆਪਦੇ ਤੌਰ ਤੇ ਕੋਸ਼ਿਸ਼ ਕਰਕੇ ਕਈ ਥਾਵਾਂ ਤੇ ਅਫਸਰਾਂ ਨੂੰ ਲਾਇਆ, ਪਰ ਸਰਕਾਰ ਵੱਲੋਂ ਅਜੇ ਤੱਕ ਸਪੈਸ਼ਲ ਗਰਦੌਰੀ ਕਰਕੇ ਇਸ ਬਿਮਾਰੀ ਦੀ ਰੋਕ ਤੋਂ ਰੋਕਣ ਲਈ, ਮਤਲਬ ਨੁਕਸਾਨ ਤੋਂ ਬਚਾਉਣ ਲਈ ਕੋਈ ਕੰਪਨਸੇਸ਼ਨ ਦੇਣ ਦਾ ਉਪਰਾਲਾ ਨਹੀਂ ਹੁਣ ਤੱਕ ਹੋਇਆ। ਉਹ ਵੀ ਇਹਨਾਂ ਨੂੰ ਕਿਹਾ ਵੀ ਸਪੈਸ਼ਲੀ ਸਰਕਾਰ ਦੇ ਧਿਆਨ 'ਚ ਲਿਆਂਦਾ ਜਾਵੇ। ਇਹ ਜਿਹੜੇ ਤਿੰਨ ਮੇਨ ਇਸ਼ੂ ਸੀ, ਇਹਨਾਂ ਨੂੰ ਮਤਲਬ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਤੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਦੋਨਾਂ ਨੂੰ ਮਿਲ ਕੇ ਘੱਗਰ ਦੇ ਜਿਹੜੇ ਮਸਲੇ ਨੇ ਤੇ ਚੈੱਕ ਡੈਮ ਦਾ ਜਿਹੜਾ ਮਸਲਾ, ਉਹਦੇ 'ਚ ਇੰਟਰਵੀਨ ਕਰੋ। ਤੇ ਬਾਕੀ ਤਾਂ ਜਿਹੜਾ ਮੁਆਵਜ਼ਾ ਦੇਣ ਵਾਲੀ ਗੱਲ ਆ, ਆਪਣਾ ਡਿਜ਼ਾਸਟਰ ਫੰਡ ਜਿਹੜਾ, ਉਹਦਾ ਰੌਲਾ ਪੈ ਰਿਹਾ 12 ਲੱਖ ਰੁਪਏ ਦਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਅੱਜ ਤੁਹਾਡੇ ਰਾਹੀਂ ਪੰਜਾਬ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ ਕਿ ਹੁਣ ਇੱਕ ਦੂਜੇ ਤੇ ਚਿੱਕੜ ਉਛਾਲਣ ਦੀ ਥਾਂ, ਇੱਕ ਦੂਜੇ ਨੂੰ ਦੂਸ਼ਣਬਾਜ਼ੀ ਕਰਨ ਦੀ ਥਾਂ, ਮਤਲਬ ਹੁਣ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਨੂੰ ਦੇਖਦੇ ਹੋਏ ਇਸ ਬਿਪਤਾ ਦੇ ਸਮੇਂ ਜਿਹੜੀਆਂ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਨਿਸ਼ਕਾਮ ਕੰਮ ਕਰ ਰਹੀਆਂ ਨੇ, ਉਹਨਾਂ ਤੋਂ ਰਾਜਸੀ ਪਾਰਟੀਆਂ ਨੂੰ ਸਿੱਖਣ ਦੀ ਲੋੜ ਆ, ਰਾਜਸੀ ਨੇਤਾਵਾਂ ਨੂੰ ਸਿੱਖਣ ਦੀ ਲੋੜ ਆ। ਰਾਜਸੀ ਰੋਟੀਆਂ ਸੇਕਣ ਦੀ ਥਾਂ, ਇੱਕ ਦੂਜੇ ਤੇ ਦੋਸ਼ ਲਾਉਣ ਦੀ ਥਾਂ, ਅੱਜ ਇੱਕ ਸਾਂਝੀ ਆਵਾਜ਼ ਬਣਾ ਕੇ ਪੰਜਾਬ ਦੀ, ਮਤਲਬ ਕੇਂਦਰ ਦੇ ਕੋਲ ਪੰਜਾਬ ਦਾ ਪੱਖ ਰੱਖਣ ਦੀ ਲੋੜ ਆ। ਅਸੀਂ ਬਹੁਤ ਵੱਡਾ ਮੌਕਾ ਗਵਾ ਚੁੱਕੇ, ਪ੍ਰਧਾਨ ਮੰਤਰੀ ਜੀ ਦੀ ਫੇਰੀ ਦਾ ਲਾਭ ਨਾ ਲੈ ਸਕੇ, ਘਰ 'ਚ ਹੀ ਗੰਗਾ 'ਚ ਇਸ਼ਨਾਨ ਨਹੀਂ ਕਰ ਸਕੇ, ਹੁਣ ਹਵਾ 'ਚ ਤੀਰ ਮਾਰਦੇ ਫਿਰਦੇ ਆ। ਫਿਰ ਅਸੀਂ ਵਾਰ-ਵਾਰ ਕਹਿਣਾ ਚਾਹੁੰਦੇ ਹਾਂ ਕਿ ਸਾਰੀਆਂ ਰਾਜਸੀ ਪਾਰਟੀਆਂ ਨੂੰ ਇੱਕ ਸਾਂਝਾ ਮੰਚ ਬਣਾ ਕੇ ਮੁੱਖ ਮੰਤਰੀ ਪੰਜਾਬ ਨੂੰ ਪਹਿਲ ਕਰਨੀ ਚਾਹੀਦੀ ਆ। ਮੁੱਖ ਮੰਤਰੀ ਪੰਜਾਬ ਨੂੰ ਡੈਲੀਗੇਸ਼ਨ ਸਾਰੀਆਂ ਪਾਰਟੀਆਂ ਦਾ ਲੈ ਕੇ ਦਿੱਲੀ ਜਾਣਾ ਚਾਹੀਦਾ, ਦਿੱਲੀ ਜਾ ਕੇ ਬੈਠਣਾ ਚਾਹੀਦਾ। ਇੱਥੇ ਸੜਕਾਂ ਤੇ ਬੈਠ ਕੇ ਬਿਆਨਬਾਜ਼ੀ ਕਰਕੇ, ਇੱਕ ਦੂਜੇ ਨੂੰ ਚੰਗਾ ਮਾੜਾ ਕਹਿ ਕੇ ਪੰਜਾਬ ਨੂੰ ਕੁਝ ਨਹੀਂ ਮਿਲਣਾ। ਪੰਜਾਬ ਨੂੰ ਜੇ ਕੁਝ ਲੈ ਕੇ ਦੇਣਾ ਤਾਂ ਮੁੱਖ ਮੰਤਰੀ ਸਾਹਿਬ ਆਲ ਪਾਰਟੀ ਮੀਟਿੰਗ ਸੱਦਣ, ਸਾਂਝਾ ਡੈਲੀਗੇਸ਼ਨ ਦਿੱਲੀ ਲੈ ਕੇ ਜਾਣ ਔਰ ਪੰਜਾਬ ਦੇ ਇਸ ਦਰਦ ਨੂੰ, ਇਸ ਪੀੜਾ ਨੂੰ ਕੇਂਦਰ ਦੇ ਸਾਹਮਣੇ ਰੱਖਣ। ਸਰਹੱਦਾਂ ਦੇ ਵੀ ਮਾਰ ਪੰਜਾਬ ਝੱਲ ਰਿਹਾ ਤੇ ਪਹਾੜਾਂ ਦੇ ਵਿੱਚ ਜੰਮੂ, ਹਿਮਾਚਲ, ਉੱਤਰਾਖੰਡ, ਹਰਿਆਣਾ, ਜਿਹੜੀਆਂ ਫੈਕਟਰੀਆਂ ਲੱਗੀਆਂ, ਉਹਨਾਂ ਫੈਕਟਰੀਆਂ ਦੇ ਵਿੱਚ ਕੈਮੀਕਲ ਜਿਹੜਾ ਘੁਲਿਆ ਹੋਇਆ ਉਹ ਸਾਡੇ ਖੇਤਾਂ 'ਚ ਆ ਗਿਆ, ਉਹਨੇ ਫਸਲਾਂ ਜ਼ਿਆਦਾ ਤਬਾਹ ਕਰਤੀਆਂ। ਇਹ ਮਤਲਬ ਇਹੀਆਂ ਜਿਹੀਆਂ ਗੱਲਾਂ ਜਿਹੜੀਆਂ ਨੇ, ਜੇ ਕੇਂਦਰ ਦੇ ਸਾਹਮਣੇ ਸਾਂਝੇ ਤੌਰ ਤੇ ਅਸੀਂ ਰੱਖਾਂਗੇ ਤਾਂ ਇਹਦਾ ਕੋਈ ਹੱਲ ਹੋਏਗਾ। ਇਸ ਤਰ੍ਹਾਂ ਡਿਜ਼ਾਸਟਰ ਫੰਡਸ ਜਿਹੜੇ ਨੇ ਉਹਨਾਂ ਨੂੰ ਵਰਤਣ ਦੇ ਵਿੱਚ ਜਿਹੜੇ ਨਿਯਮ ਨੇ, ਜੇ ਉਹਨਾਂ 'ਚ ਢਿੱਲ ਕਰਾਉਣੀ ਆ, ਜੇ ਇਹਨਾਂ ਦੇ ਅਫਸਰ ਉਹਨੂੰ ਲੋਨ ਦੱਸਣਗੇ ਤਾਂ ਮਤਲਬ ਕਿਵੇਂ ਕੇਂਦਰ ਕਿਵੇਂ ਮਦਦ ਕਰੇਗਾ? ਮਤਲਬ ਬੜੇ ਹੈਰਾਨੀ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਇੱਕ ਸੀਨੀਅਰ ਅਧਿਕਾਰੀ ਨੇ, ਫਾਈਨਾਂਸ ਡਿਪਾਰਟਮੈਂਟ ਦੇ ਨੇ, ਇਹਨੂੰ ਕੇਵਲ ਲੋਨ ਕਹਿ ਕੇ ਪੱਲਾ ਛੁਡਾ ਲਿਆ, ਜਦੋਂ ਕਿ ਇਹ ਫੰਡ ਜਿਹੜੇ ਵਰਤੇ ਜਾ ਸਕਦੇ ਆ ਔਖੇ ਸਮੇਂ, ਮੁਸੀਬਤ ਦੇ ਸਮੇਂ, ਪਰ ਇੱਕ ਨਿਯਮ ਨੇ, ਉਹ ਨਿਯਮਾਂ ਦੀ ਪਾਲਣਾ ਕਰਨੀ ਪਊ। ਪੰਜਾਬ ਸਰਕਾਰ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੀ, ਫੰਡ ਵਰਤਣੋਂ ਰਹਿ ਗਏ ਤੇ ਹੁਣ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ। ਉਹਦੀ ਸਫਾਈ ਵੀ ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਹੈ ਤੇ ਸਾਂਝਾ ਕੇਸ ਕੇਂਦਰ ਦੇ ਕੋਲ ਰੱਖਣ ਲਈ ਡੈਲੀਗੇਸ਼ਨ ਲੈ ਕੇ ਜਾਣਾ ਚਾਹੀਦਾ।